ਹਾਂ ਉਹ ਨਾਲ ਜਿਹੜਾ ਕਰੋ ਸੇਕਰੀ ਕਰੋਗਾ ਤੁਮੋ ਜਿਹੜਾ ਤੁਹਾਨੂੰ ਮੈਂ ਕੋਈ ਨਹੀਂ ਚਾਹਦਾ ਜਿਹਨੂੰ ਸਗਦੇ ਜਿਹੜਾ ਖੜਾ ਹੋਣਾ ਮੈਂ ਬਣਨਾ ਚਾਹਦਾ ਸੇਵਾ ਕਰਨੀ ਇਹ ਸੇਵਾ ਵਾ ਗੁਰਦੁਆਰੇ ਦੀ ਇਹ ਕੋਈ ਨਾਟਕ ਨਹੀਂ ਹੈ ਨਾ ਤੇਰੀ ਆ ਨਾ ਉਹ ਤੇਰੀ ਆ ਨਹੀਂ ਕੋਈ ਸੇਵਾ ਆਪਣੇ ਸੇਵਾ ਦਾ ਉਹ ਨਾਲ ਕਿਹੜਾ ਇੱਕ ਸਾਲ ਟਾਈਮ ਰੱਖੋ ਜਿਆਦਾ ਨਹੀਂ ਇੱਕ ਸਾਲ ਟਾਈਮ ਰੱਖੋਗੇ ਤੇ ਦੂਜਾ ਐਕਸਟੈਂਡ ਦੂਜੇ ਵਕਤ ਨੂੰ ਹੋਰ ਮਿਲ ਜੇਗਾ ਜਰੂਰ ਕੋਈਆਂ ਨੂੰ ਕਹਾਂ ਇਹਨਾਂ ਦਾ ਤੇ ਪ੍ਰਯਤਨ ਨਹੀਂ ਸੁਣਨ ਸਾਰਿਓ ਵਾਇਪੂ ਦੀ ਕਹਾਣੀ ਸਭ ਬਾਈ ਸਭ ਇਹ ਵੇਚਿਆ ਪਹਿਲਾਂ ਅਗਵਾਹ ਦੇ ਦਸਹਾਈ ਚੋਣਾਂ ਹੀ ਪ੍ਰਧਾਨ ਸਾਹਿਬ ਉਦੋਂ ਵੀ ਇਹ ਜਿੱਦਲਰ ਰੋਲਾ ਪਿਆ ਹੀ ਰੋਲਾ ਪਿਆ ਹੀ ਵੀ ਪ੍ਰਧਾਨ ਚੇਂਜ ਕਰੋ ਉਹਨੂੰ ਚੇਂਜ ਕਰਾਇਆ ਇਹਨਾਂ ਨੇ ਸਰੋਪਾ ਪਾਇਆ ਕਾਹਦੇ ਤੇ ਆਪਣੇ ਕਿਸੇ ਸਿੰਘ ਦੇ ਹੋਰ ਜੋ ਕਮੇਟਮੈਂਟ ਹੋਏ ਸੀ 3 ਸਾਲ ਦਾ ਜਿਹੜਾ ਪੀੜ ਦਾ ਰੱਖੇ ਜਾਊਗਾ ਕਿਉਂਕਿ ਪਹਿਲੇ ਪ੍ਰਧਾਨ ਸਾਹਿਬ 5-7 ਸਾਲ ਦਾ ਚੁੱਕੇ ਸੀ ਹੌਂਟੇਨ ਸਾਹਿਬ ਦਾ ਪਿੰਡ ਹੀ ਤਿੰਨ ਸਾਹਿਬ ਦੇ ਵਿੱਚ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਆਈ ਆ ਸੰਗਤ ਇਹਨਾਂ ਸਹਿਮਤ ਆ ਕੇ ਨਹੀਂ ਸਕਦੀ ਪ੍ਰਧਾਨ ਇਹ ਚਾਹੁੰਦੀ ਆ ਤੇ ਸੰਗਤ ਦੱਸੇ ਕਿ ਨਹੀਂ ਜਾਂਦੀ ਫਿਰ ਚੇਜ ਕਰ ਦਿੰਦੇ ਨੇ ਬਾਕੀ ਜੇ ਕਿਸੇ ਦਾ ਹੋਰ ਹੀ ਕੋਈ ਕਹਿਦਾ ਸਮਝਾਉਂਦਾ ਦੱਸਦਾ ਆਪਣੇ ਜਿਵੇਂ ਲੜਾਈ ਮੈਦਾਨੀ ਦਾ ਕਹਿੰਦਾ ਹੈ ਨਹੀਂ ਯਾਦ ਨਹੀਂ ਕਰਾਉਂਦਾ ਕੰਨ ਸਾਹਿਬ ਮਾਨਸੋਨ ਨੂੰ ਸੋਨੇ ਨੂੰ ਸੋਨੇ ਨੂੰ ਮੈਂ ਆਪ ਜੋ ਕੇ ਪੈਂਦੀ ਕਰਦਾ ਵਿਚਾਰ ਪ੍ਰਧਾਨ ਜੀ ਜਿਹੜੇ ਨੇ ਅੱਜ ਤੱਕ ਬਹੁਤ ਵਧੀਆ ਕੰਮ ਕਰ ਰਿਹਾ ਜੇ ਗੁਰੂ ਮਰਦਾ ਦੀ ਉਹਨਾਂ ਨੇ ਲੰਗਰਾ ਕੀਤੀ ਆ ਚਾਹ ਭੰਗ ਕੀਤੀ ਆ ਫਿਰ ਇੰਜ ਕੀਤਾ ਜਾਵੇ ਨਹੀਂ ਤੇ ਬਹੁਤ ਵਧੀਆ ਕੰਮ ਕਰ ਰਿਹਾ ਉਹ ਕਮਲਕਾਰੀ ਬੰਦਾ ਵਾ ਜਿੰਨੇ ਵੀ ਮੀਡੀਆ ਦੀ ਬਹੁਤ ਵਧੀਆ ਵਾ ਕਿ ਘਰ ਨੂੰ ਗੁਰੂ ਘਰ ਰਹਿ ਦੋ ਇੱਥੇ ਪੰਚਾਇਤਾਂ ਦਾ ਕੰਮ ਨਹੀਂ ਹੋਣਾ ਵਾਹਿਗੁਰੂ ਜੀ ਕਾ ਵਾਹਿਗੁਰੂ ਇਸ ਬਿਲਕੁਲ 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 ਬਾਈ ਜੀ ਦਾ ਖਾਲਸਾ ਬਾਈ ਜੀ ਦੇ ਮਤੇ ਕਹਿੰਦੇ ਹੈਂ ਜੀ ਕਰਨਾ ਚਾਹੁੰਦਾ ਸੰਸਦ ਕੇ ਸ਼ੁਕਰਵਾਰ ਵਿੱਚ ਇਹ ਲੜਾਈ ਜਾਂ ਝਗੜਾ ਗੱਡ ਗਿਆ ਇਹ ਲੋਕੋ ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ ਸਹਮਤੀ ਕਰੋ ਜਾਂ ਇਹ ਇਹਨਾਂ ਦੇ ਪ੍ਰਾਂਤ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ ਇਹਨਾਂ ਉੱਤੇ ਖੋਗਣਾ ਨਾ ਮਾਰੋ ਵਰਨਾ ਕੋਈ ਦੂਸਰਾ ਚੋਲੋ ਇਹਨਾਂ ਦੀ ਡਰਾਈਵ ਹੋਣਾ ਤੇ ਆਪਸ ਵਿੱਚ ਸਹਿਤ ਹੀ ਹੋ ਜੇਗੀ ਬਰਾਬਰ ਕੋਈ ਨਹੀਂ ਉਹਦਾ ਮੈਨੀ ਕਰਨਾ ਚਾਹੁੰਦਾ ਭਾਈ ਸ਼ਾਮੀ ਡਰਾਈਵ ਕਰਦਾ ਨਹੀਂ ਜਿਹੜਾ ਇਹਦਾ ਚਲਕਤ ਚ ਲਾਈਦਾ પેટ્રોલ ਆਪ ਵਿੱਚ ਇਹ ਸੈਂਟਰ ਲਾ ਕੇ ਨਹੀਂ ਰਹਿਣਾ ਹੀ ਰਹੇਗਾ ਹੀ ਰਹੇਗਾ ਹੀ ਰਹੇਗਾ ਅਵਲਤਾਰੀ ਪਤੂ ਮੈਂ ਵੀ ਜੀ இரண்டு ஆயிரம் no <laughs> ਓਏ ਭਾਈ ਆਪਕੋ ਨਹੀਂ ਆਉਂਦਾ ਇਹ ਵਹੀ ਗੱਲ ਹੈ ਨੰਬਰ ਕਰਦੇ ਹੋ ਆਹ ਨਾ ਬਾਜੀ ਕੋਤੇ ਅਰੇ ਅੰਬੇੜਾ ਬਲੇ ਦਫਾ ਕਰੋ ਓਏ ਇੱਕ ਮਿੰਟ ਬੀਬੀ ਇੱਕ ਮਿੰਟ ਬੀਬੀ ਕੀ ਦੇਖੇ ਸਾਰੇ ਸੁਣ ਲਿਆ ਸਾਰੇ ਸੁਣ ਲਿਆ ਇਹ ਦੋਨੋਂ ਪਾਰ ਦੀ ਲਾਈ ਜਿਆ ਓਏ ਇਹ ਸਾਡ ਜੱਗਾ ਦਾ ਪਾ ਹੈ ਮੈਂ ਸ਼ੁਰੂ ਕਰਾਂਗਾ ਦੋਨਾਂ ਦੋਨਾਂ ਨੂੰ ਦਿਖਾਇਆ ਲੈ ਦੋਨਾਂ ਨੂੰ ਜੈ ਦੋਨੋਂ ਜੈ ਕੰਤਾ ਉਹ ਨਹੀਂ ਦੇਖਦਾ ਦੱਸਦਾ ਹੈ ਜਣਾਵਾਲੀ ਪਤਾ ਲੱਗ ਜਾਂਦਾ ਵੀ ਫਰਾਣਾ ਗਲਤ ਆ ਫਰਾਣਾ ਸਹੀ ਆ ਓਏ ਭਾਈ ਸੋ ਇੱਕ ਗੱਲ ਨਹੀਂ ਜਿਹੜੀ ਅੱਗੇ ਤਾਂ ਕਰਦੇ ਅੱਗੇ ਤਾਂ ਨਹੀਂ ਕਰਦੇ ਆਂਦੇ ਦੇਖੋ ਇਹ 3 ਇਹ ਵੀ ਜੜੀ ਨਾਲ ਸੰਗਤ ਦੀ ਹੈ ਇਹ ਨਾ ਸਰਪੰਚ ਸਾਹਿਬ ਦੀ ਹੈ ਨਾ ਪ੍ਰਧਾਨ ਸਾਹਿਬ ਦੀ ਇਹ ਸੰਗਤ ਦੀ ਤਗੀਰ ਆ ਬੰਦ ਨੇ ਪ੍ਰਧਾਨ ਜੀ ਇਹਦੇ ਹੱਥ ਲਾ ਕੇ ਜੋ ਮਾਦੀ ਕਰਨ ਸੰਗਤ ਇੱਥੇ ਆਪਣੀ ਖੰਗੋਸ਼ ਨੂੰ ਨਾ ਪੈਨ ਕੋਲ ਕੰਮ ਕਰਾਂਗੇ ਕੱਲ ਇਹ ਚਪੈਂਦੀ ਖੜ ਦੇਵਾਂਗੇ ਬਾਕੀ ਕਰਦੇ ਇਹ ਕਾਦੀ ਉਹ ਖੇਤਾਂ ਵਿੱਚ ਚਪੈਂਦੀ ਕੋ ਬਣਿਆ ਪਿਆ ਇਹ ਚਪੈਂਦੀ ਖੜ ਦੇਵਾਂਗੇ ਇਹ ਲਾਗਤ ਪਾਦੀ ਆ ਇਹ ਕੱਟ ਕਾਹ ਦਾ ਉਹ ਢਾਣ ਪਾ ਕਾ ਉਹ ਦੋਨੋਂ ਪੀਰਾਂ ਦੀ ਜਿੱਤੇ ਦਾ ਮਨਾ ਕਰੋਂ ਮੇਰੀ ਹੱਥ ਤੋਂ ਕੱਟੋ ਬਰਾਕਰ ਕੱਟ ਕਮ ਨੂੰ ਕੱਟੋ ਕਰਦੇ ਉਹ ਜੀ ਦੇ ਰੋ ਤੇ ਮੇਰੀ ਵੀ ਹੌਣ ਕਮ ਕਬੀ ਨਾ ਰਹੇ ਬਸੇ ਕਲੂ ਸੁਝਾਉਣ ਕਮ ਕਰਦੇ ਜੇ ਵੀ 35 ਚਾਪਾ ਬਿਲਕੁਲ ਭਾਈ ਭਾਜੀ ਨਾਲ ਲੈ ਕੇ ਦੇਂਦੀ ਹੈ ਲੇਖੋ ਜੀ ਮੈਂ ਤੇ ਪੰਸਾਂ ਦੇ ਹੱਥ ਜੋੜਦਾ ਇਹ ਸਕਰਾਂ ਦੇ ਦਿਨ ਜਿਆਦਾ ਰਵਣਾ ਨਾ ਪਾਇਓ ਸ਼ਗਨ ਸੁਖਨਾ ਦਾ ਲੈ ਲੋ ਫਿਰ ਪਹਿਲਾ ਬੀਜ ਦਾ ਮਾਰ ਲੋ ਬੇਟੀ ਦਾ ਲੈ ਲਈ ਰਾਜਵਰ ਤੇ ਬੇਟੀ ਦਾ ਲੈ ਗੱਤ ਬਹੁਤ ਗਲਤ ਮਾਈਂਡ ਨੇ ਉਹ ਬਾਈਕਰ ਮੇਰਾ ਪ੍ਰਮਾਨ ਮਿੰਦੋਸੋ ਤੇ 11 ਪ੍ਰਮਾਨ ਸੰਗਤਾਂ ਵੀ ਦਵੇਂਗੀ اور ਸਰਗਾਮ ਤੇ ਤੇ ਸੰਗਤੀਆਂ ਪਰ ਇਹ ਸੰਗਤੀਆਂ اور ਸੰਗਤੀ ਚਲ ਰਹੀ ਆ ਇਹਦੇ ਨਾਲ ਕਰੋ ਪਰ ਸੰਗਤੀ ਚਲ ਰਹੀ ਆ ਪਰ ਤੇ ਕੱਟਾ ਜਾਂਦਾ ਨਹੀਂ ਇਹ ਕੱਟਦੀ ਚਲ ਰਹੀ ਆ ਸੱਚੀ ਬੰਦੀ ਦੇਰੋਂ ਵੀ ਕੱਟਦੀ ਆ ਉਹਦਾ जय <laughs> झूलेलाल اونا کي شي کنيو कहिड़े <laughs> ਸਰਗਤੀ ਜੇ ਇਹ ਕਦੇ ਸੁਣਦਾ ਨਾ ਰਹੇ ਭਾਈ ਸਾਹਿਬ ਉੱਠੋ ਜੇ ਲਾਈ ਮਕੋਣੀ ਹੈ ਕਿਉਂਕਿ ਉਹਦੇ ਤੋਂ ਵੱਧਾ ਬੰਦੀ ਜਾਂਦਾ ਆਉਂਦਾ ਔਰ ਕਦੇ ਸਿੰਘਾ ਇਹ ਕਦੇ ਦੱਸੋ न <missimitation> त ਹਰ ਇੱਕ ਗੱਲੇ ਨੂੰ ਸਾਡੀਆਂ ਸਾਨਾਂ ਵਾਲੇ ਵੇਖੋ ਪਾਣੀ ਪਾਣੀ ਬਣਾਉਂ ਗਿਓਂ ਆਹ ਆਹ ਮੈਂ ਤਾਂ ਕਹ ਰਿਹਾ ਇਹਨਾਂ ਦੇ ਗੁੰਡੇ ਬੰਦਿਆਂ ਦਾ ਰਾਜ ਕਰਾ ਰਿਆ ਗੁੰਡੇ ਬੰਦਿਆਂ ਨੂੰ ਬਣਾ ਰਿਆ ਜਿਨ੍ਹਾਂ ਦਾ ਕਰਪਟ ਮੈਂ ਤੁਹਾਨੂੰ ਦੱਸਣਾ ਵੀ ਕਿੱਥੇ ਭਾਈ ਜੀ ਬਣਾ ਰਿਆ ਇਹਨਾਂ ਦਾ ਸਟੇਟਸ ਵੇਖ ਲਓ ਜੀ ਜਿਹੜਾ ਬੰਦਾ ਬਲਾਤਕਾਰੀ ਚੋਰੀ ਕਿਤੇ ਵੀ ਵੇਖ ਲਓ ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ ਨਹੀਂ ਇਹ ਤਾਂ ਇਕੱਲੇ ਇਕੱਲੇ ਤਾਂ ਪਾ ਲਾ ਕੇ ਗੁੰਡੇ ਬੰਦੇ ਲਿਆ ਆ ਕੇ ਗੁਰਦੁਆਰੇ ਤੇ ਰਾਤ ਕਰ ਰਹੇ ਸਿੱਖਾਂ ਦਾ ਕੀ ਬਣੂਗਾ ਇਹ ਦੱਸੋ ਨੂੰ ਸਿੱਖ ਧਰਮ ਦਾ ਨਾਅਸ ਸਿੱਖ ਕੌਮ ਹੀ ਕਰ ਰਹੀ ਆ ਸੱਗੇ ਬੰਦੇ ਨੂੰ ਲੱਗਣ ਨਹੀਂ ਦੇ ਰਹੀ ਗੁਰਦੁਆਰਿਆਂ ਦੀ ਜਿਹੜੀ ਆ ਧੁਲ ਕੁੱਤ ਕਾਬਜ ਹੁੰਦਾ ਫਿਰ ਉਹਦਾ ਦੱਸਾਂ ਪਾਰਾ ਕਰਦਾ ਇਹ ਸੰਗਾ ਜਿੱਥੇ ਜਾਉ ਸੱਖ ਸਮਾਨ ਕਿੱਥੇ ਜਾਉਗਾ ਚਲੋ ਅੱਧਿਆ ਨਾ ਬਾਈਟ ਨਾ ਅਫਰਾ ਹਰਜਿੰਦਰ ਸਿੰਘ ਕਿਹੜਾ ਪਿੰਡ ਗੋਤਪੋਕਰ ਹਾਂਜੀ ਇੱਕ ਸਕਿੰਟ ਮੈਨੂੰ ਆਪਣੇ ਸਾਹ ਨੂੰ ਬੋਲਣ ਸਾਧ ਸੰਗਤ ਜੀ ਮੈਂ 2800 ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਘੋਤਪਗਰ ਦਾ ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ ਪਿਛਲੇ ਡੇਢ ਸਾਲ ਤੋਂ ਕਮੇਟੀ ਚੇਂਜ ਕੀਤੀ ਕਮੇਟੀ ਚੇਂਜ ਕੀਤੀ ਇਹ ਮੇਰਾ ਪਤੀ ਜਾ ਹੀ ਅੰਮ੍ਰਿਤਾਰੀ ਤੇ ਮੈਂ ਵੀ ਸੋਚਿਆ ਤੇ ਚਲੋ ਮੇਰਾ ਪਤੀ ਜਾਵਾ ਆਪੈ ਨੂੰ ਬੁਲਾ ਲਈ ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ ਹੁਣ ਇਹਦੇ ਇਹਨੇ ਮਤਲਬ ਦੋ ਤਿੰਨ ਮਹੀਨੇ ਚ ਇੱਕ ਟੋਨੀ ਮੁੰਡਾਵਾ ਉਹਨੂੰ ਇਹਨੇ ਕੁੜੀਆਂ ਦੇ ਗਾਲਾਂ ਕੱਢੀਆਂ ਉਹ ਵੀ ਮਿਰਖਵਾ ਕੇ ਰੋਇਆ ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਕੋ ਵੀ ਚੱਲ ਜੇ ਮੇਰਾ ਭਤੀਜਾ ਵਾ ਕਿ ਟੋਨੀ ਤੈਨੂੰ ਗਾਲਾਂ ਕੱਢੀਆਂ ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਉਤੋਂ ਪਹਿਲਾਂ ਇੱਕ ਥਾਣੇਦਾਰ ਪੁਲਿਸ ਵਾਲਾ ਉਹਨੂੰ ਇਹਨੇ ਗਾਲਾਂ ਕੱਢੀਆਂ ਉਹਦਾ ਮੈਂ ਡਾਇੰਗਲ ਦੇ ਵਿੱਚ ਬੈ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ ਡਾਇੰਗਲ ਦਾਨਗਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਈ ਨਾਮਾ ਕਰਾਇਆ ਉਦੋਂ ਵੀ ਮੈਂ ਉਹ ਥਾਣੇਦਾਰ ਕੋ ਮੈਂ ਮਾਫੀ ਮੰਗੀ ਤੇ ਚੱਲ ਯਾਰ ਮੇਰਾ ਭਤੀਜਾ ਵਾ ਜੇ ਤੈਨੂੰ ਵੱਧ ਘਾਟੇ ਨੇ ਕਹਿਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਨੂੰ ਪਕਾਦ ਕਰੀਏ ਉਹਦੇ ਬਾਅਦ ਅੱਜ ਤੋਂ 15 20 ਦਿਨ ਦੀ ਗੱਲ ਆ ਜੀ ਇੱਕ ਜਨਾਨੀ ਆਈ ਉਹਨੂੰ ਮਾਰਨ ਪੈ ਗਿਆ ਏ ਉਹ ਦਰਖਾਸਤ ਅਜੇ ਵੀ ਤੇ ਬਠਾਣੇ ਦੇ ਵਿੱਚ ਪੈਣ ਗਈ ਆ 40 40 50 50 ਬੰਦੇ ਜਾਂਦੇ ਰਿਹਾ ਜਿਹੜਾ ਮੈਂ ਫਿਰ ਕਹਿ ਕੇ ਰਾਈ ਨਾਮਾ ਕਰਵਾਇਆ ਇਹਨਾਂ ਦਾ ਇਹ ਬੰਦੇ ਦਾ ਕੰਮ ਹੀ ਵੇਖੋ ਦਹਰਾ ਤੇ ਹੁੰਦਾ ਨਿਵਰਤਾ ਸਾਫ ਕੰਮ ਕਰੋ ਸੇਵਾ ਵਾ ਇਹ ਗੁਰੂ ਘਰ ਕੇ ਇਦਾਂ ਨਹੀਂਗਾ ਯੇ ਨਸੇ ਬਾਕੀ ਨਹੀਂ ਕਰੂ ਕਰਦੀ ਪੱਖਵਾਜੀ ਨਹੀਂ ਕਰਨੀ ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹਾਂ ਹਾਂਜੀ ਤੁਸੀਂ ਵੀ ਸਰਪੈਂਚੋ ਸਿੱਖੋ ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ ਜੋ ਮੱਖੀ ਦੇਖਿਆ ਬਹੁਤ ਮਾੜਾ ਇਹ ਸਹੀ ਹੋਇਆ ਇਹ 4 ਹਫ਼ਤੇ ਤੋਂ ਰਹੀ ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ ਸਾਡਾ ਮੇਰਾ ਭਤੀਜਾ ਇਹਦਾ ਮੈਂ ਚਾਚਾ ਵਾਂ ਇਹ ਸਾਨੂੰ ਸਾਡੇ ਪਰਿਵਾਰ ਕੇ 파ਟੋ ਤਾੜ ਪਾਉਣੇ ਜਾਂਦੇ ਆ 2-4 ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ ਇਹ ਉਹਨਾਂ ਮਗਰ ਲੱਗਾ ਉਹਨਾਂ ਨੇ ਇਹਨਾਂ ਨੂੰ ਗਾੜੀ ਲਾਇਆ ਉਹ ਸਾਡੇ ਪਰਿਵਾਰ ਚ ਲੜਾਈ ਕਰਾਉਣੇ ਕਹਿੰਦੇ ਆ ਅੱਜ ਚੌਥਾ ਚਾਂਸ ਆ ਜੀ ਅੱਜ ਪਹਿਲਾ ਨਹੀਂਗਾ ਹੁਣ ਮਸਲਾ ਕੀ ਹੱਲ ਹੋਇਆ ਹੁਣ ਮਸਲਾ ਵੇਖੋ ਜੀ ਇਹੀ ਤੇ ਤੁਹਾਡੇ ਸਾਹਮਣੇ ਆ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਹੀਂ ਵਿੱਚ ਨਹੀਂ ਬੋਲ ਕੋਈ ਇਤਰਾਜ਼ ਨਹੀਂ ਅੱਧਾ ਘੰਟਾ ਲਾਇਆ ਨਹੀਂ ਇਹਨਾਂ ਕੋਈ ਕਮੇਟੀ ਜੁਣੀ ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਹੱਥੋਂ ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ ਸਿਆਣਾ ਬੰਦਾ ਵਾ ਇਹ ਕਰਕੇ ਦੇਈ ਉਹਨੂੰ ਮੱਧੇ ਜਾਣਾ ਰਹਿ ਰੱਖ ਦੇ ਆਈ ਉਹਨੂੰ ਸਰਪਾ ਸਾਹਿਬ ਆਤਾ ਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਇ ਦੇ ਨਾਲ ਫੇਰ ਚੋਣ ਲੱਗ ਨੰਬਲਵੰਤ ਸਿੰਘ ਜੀ ਕੀ ਕਹਿਣਾ ਚਾਹੋਗੇ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ ਇਹ ਬਹੁਤ ਮਾੜੀ ਘਟਨਾ ਵੀ ਜੀ ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਲੱਗ ਲੱਗ ਕਰ ਰਹੇ ਸੀ ਇਹ ਘਟਨਾ ਨਾਮ ਵਾਪਰੇ ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਹੈ ਇਹ ਨਹੀਂ ਹੋਣੀਆਂ ਚਾਹੀਦੀਆਂ ਮੈਂ ਪਹਿਲਾਂ ਵੀ ਮਤਲਬ ਪੰਜ 6 ਸਾਲ ਲੈ ਟੇਕ ਉਤਪਾਦਨ ਕਿਚ ਰਿਆ ਮੈਂ ਤੇ ਇਹਨਾਂ ਨੇ ਕਿਹਾ ਵੀ ਬਦਲੇ ਕਰਨਾ ਮੈਂ ਹੱਥ ਜੋੜ ਕੇ ਬਦਲੀ ਆ ਪਹਿਲਾਂ 2 ਮਹੀਨੇ ਕਹਿਤਾ ਸੀ ਮੈਂ ਬਦਲੀ ਹੋਣਾ ਸੋ ਹੁਣ ਇਹਨਾਂ ਦੇ ਆਪੋ ਦੇ ਵਿੱਚ ਉਹ ਚਾਚਾ ਉਹ ਚਾਚਾ ਔਰ ਪੁੱਤੀਜਾ ਵੈ ਜਿਨ੍ਹਾਂ ਦਾ ਆਪੋ ਦੇ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪੜਨਦਾ ਹੀ ਘਰ ਉਹਨਾਂ ਦਾ ਵਰਨੇ ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ ਅੱਜ ਉਹਨਾਂ ਨੂੰ ਲਗ ਲਗ ਕੀਤਾ ਜਾ ਰਿਹਾ ਹੈ ਜੋ ਗੁਰੂ ਘਰ ਦੀ ਸੇਵਾ ਹੈ ਇਹ ਨਮਾਣੇ ਬਣ ਕੇ ਗਰੀਬ ਬਣ ਕੇ ਕਰਨੀ ਚਾਹੀਦੀ ਹੈ ਪਰ ਤੁਸੀਂ ਪ੍ਰਧਾਨ ਬਣੇ ਹੋ ਤੁਹਾਨੂੰ ਧੰਨਵਾਦੀ ਹਾਂ ਜੋ ਫਿਰ ਮੂਹਰੇ ਗਲਤੀ ਆਵਾਂਗਾ ਬਾਜੀ ਨਾਲ ਸੀ ਚੁੱਪ ਕਰਾ ਰਹੀ ਬਾਜੀ ਅੱਜ ਜੋ ਹੋਇਆ ਗੁਰਦੁਆਰੇ ਵਿੱਚ ਇੱਕ ਸਿੱਖ ਹੋਣ ਦੇ ਨਾਤੇ ਤੁਸੀਂ ਸਿੱਖੋ ਮੈਂ ਵੀ ਸਿੱਖਾਂ ਸ਼ੋਭਾ ਦਿੰਦਾ ਸੀ ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਈ ਸਾਬ ਜੀ ਮੈਂ ਯੂਰਪ ਚ ਰਹਿਣਾ ਮਾਂ ਤੇ ਇਹ ਜਿਹੜੀ ਲੜਾਈ ਝਗੜਾ ਜਿਤੋਂ 10 12 ਦਿਨੋਂ ਕੇ ਮੈਂ ਸੁਣ ਰਿਹਾ ਹਾਂਗਾ ਤੇ ਅੱਜ ਜਿਹੜੀ ਇਕੱਠ ਰੱਖੀ ਗਈ ਹੈਗੀ ਗੁਰਦੁਆਰੇ ਦੇ ਵਿੱਚ ਤੇ ਗੁਰਦੁਆਰੇ ਦੇ ਵਿੱਚ ਇਕੱਠ ਹੋਣ ਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਾਰੇ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ ਦੇਖੋ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਝਗੜੇ ਹੁੰਦੇ ਉਹ ਮਸਲੇ ਲੱਗਾ ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ ਉਹ ਗੁਰੂ ਘਰ ਨੂੰ ਮੁਕ ਰੱਖ ਦਿਆ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨੂੰ ਨੋਹਾ ਨਾਜ਼ਰ ਸਮਝ ਦਿਆ ਆ ਸੰਗਤ ਦੇ ਵਿੱਚ ਜਿਹੜੇ ਕੋਈ ਸਰਾਰਤੀ ਅੰਸਰ ਆ ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ ਇਹ ਬਹੁਤ ਮਾੜੀ ਘਟਨਾਵਾਂ ਦੇਖੋ ਜੀ ਗੁਰੂ ਗੁਰਨ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ ਦੁਨੀਆ ਦੇ ਦੀਨ ਮਾਲਕ ਆ ਸਾਡੇ ਪਿਓ ਆ ਸਾਡੇ ਬਾਪ ਆ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ ਕਿਹਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ ਪਰ ਮੈਨੂੰ ਇਸ ਗੱਲ ਦਾ ਭਾਇਸ ਆ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ ਮਹਾਰਾਜ ਆ ਲੋਪੇਟ ਕੀਤੀ ਕੋਈ ਆਪਣੀ ਕਹਾਣੀ ਸੁਣਾ ਰਿਹਾ ਕੋਈ ਆਪਣੀ ਕਹਾਣੀ ਸੁਣਾ ਰਿਹਾ ਜਿਹੜੀਆਂ ਕਹਾਣੀਆਂ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆਏਗਾ ਤੇ ਸਾਡਾ ਫਰਜ ਬੰਦ ਆਏਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਪੂਰੇ ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਇੱਥੇ ਤੇ ਵੀ ਇਹ ਚੈਨਲ ਸੁਣਦਾ ਵਾ ਇੱਧਰ ਮੇਰਾ ਚਾਚਾ ਵਾ ਤੇ ਉੱਧਰ ਮੇਰਾ ਭਰਾ ਵਾ ਸਾਡਾ ਇੱਕ ਹੀ ਪਰਿਵਾਰ ਆ ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਬਾਹਰ ਦੇ ਅੰਸਰ ਅੰਸਰ ਆ ਉਹਨਾਂ ਨੇ ਕੋਈ ਰਫੜ ਪਾਤਾ ਵਾ ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਹੱਥੇ ਤੱਕ ਪਹੁੰਚ ਗਿਆ ਵਾ ਇੱਕ ਦੋ ਝਗੜੇ ਵੀ ਹੋਏ ਆ ਜਿੱਦਾਂ ਉਹਨਾਂ ਨੇ ਦੱਸਿਆ ਵੀ ਫੈਸਲੇ ਕਰਾਏ ਜੇ ਬੋ ਹਨਾ ਚਲੋ ਉਹਦੇ ਮੁਤਾਬਕ ਚਾਹਦੇ ਹੀ ਕਿ ਵੀ ਅੱਗੇ ਕੰਮ ਨਾ ਵਧੇ ਪਰ ਜੇ ਅੱਗੇ ਕੰਮ ਵਧ ਰਿਹਾ ਤਾਂ ਮੈਂ ਹੀ ਬੇਨਤੀ ਕਰ ਰਿਹਾ ਆਂਗਾ ਵੀ ਸੰਗਤ ਦੇ ਵਿੱਚ ਸੰਗਤ ਜੀ ਅੱਜ ਜੋੜ ਕੇ ਬੇਨਤੀ ਆ ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ ਚਾਚਾ ਵੀ ਪਿੱਛੇ ਹੋ ਜਾਏਗਾ ਭਰਾ ਵੀ ਪਿੱਛੇ ਹੋ ਜਾਏਗਾ ਤੇ ਹੱਥ ਜੋੜ ਕੇ ਬੇਨਤੀ ਆਡੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚੁਣ ਲੈ ਆਪਣਾ ਪ੍ਰਧਾਨ ਚੁਣ ਲੈ ਇਹਨੂੰ ਕੰਮ ਕਨੂੰ ਖਤਮ ਕੀਤਾ ਜਾਏ ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ ਸੰਗਤ ਦੇ ਆ ਪਿੰਡ ਦੇ ਆ ਇਹ ਗੁਰੂ ਗੁਰੂ ਘਰ ਜਿਹੜਾ ਕੇਦੇ ਪਿਓ ਦਾ ਨਹੀਂ ਹੈਗਾ ਤੇ ਸੰਗਤ ਦਾ ਸਾਂਝਾ ਦੇਖੋ ਜੀ ਆਪਣੇ ਤਿੱਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ ਕੋਈ 10 ਰੁਪਏ ਪਾਉਂਦਾ ਕੋਈ 20 ਪਾਉਂਦਾ ਕੋਈ ਰੁਪਏ ਪਾਉਂਦਾ ਕੋਈ ਲੱਖਾਂ ਨਾ ਪਾਉਂਦਾ ਪਰ ਉਹ ਆਪਣੀ ਸਰਦਾ ਮੁਤਾਬਕ ਜੋ ਦਾ ਹਿੱਸਾ ਵੰਡਦਾ ਉਹਦਾ ਪਾਉਂਦਾ ਤੇ ਉਹ ਸੰਗਤ ਦਾ ਹੱਕ ਵੀ ਵੰਡਦਾ ਉਥੇ ਕੋਈ ਇਹ ਨਹੀਂ ਉਹਨਾਂ ਜਗੀਦੇ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉਥੇ ਪ੍ਰਧਾਨ ਦੀ ਚੱਲਣੀ ਚਾਹੀਦੀ ਉਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁਖਰ ਸਿੰਘ ਜੀ ਆ ਉਹਨਾਂ ਨੂੰ ਜਿਹੜਾ ਸਰੂਪਾ ਪਾਇਆ ਵਾ ਤੇ ਬਾਕੀ ਜਿਹੜੀ ਕਮੇਟੀ ਆ ਉਹਦੇ ਵਿੱਚ ਕੋਈ ਚੇਂਜ ਕਰਨਾ ਚਾਹੋ ਤਾਂ ਅੱਗੇ ਕਰ ਸਕਦੇ ਆ ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ ਸੰਗਤ ਦਾ ਗੁਰਦੁਆਰਾ ਵਾ ਸੰਗਤ ਦੀ ਦੇਣ ਆ ਸੰਗਤ ਦੇਖੇ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਦੀਆਂ ਬਾਕੀ ਬਹੁਤ ਬਹੁਤ ਧੰਨਵਾਦ ਚੈਨਲ ਦਾ ਜਿਹੜਾ ਇਨਸਾਫ ਚੈਨਲ ਆ ਦੂਜੇ ਕਿਹੜੇ ਚੈਨਲ ਆ ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਮਣੇ ਦੇਖੋ ਜੀ ਕੀ ਕਹਿਣਾ ਚਾਹੋਗੇ ਸੰਗਤ ਜੀ ਗੁਰੂ ਘਰ ਦਾ ਜਾਓ ਸਰਪੰਚ ਪ੍ਰਧਾਨ ਬਣੇ ਨੂੰ 3 ਸਾਲ ਦਾ ਟਰਨਓਵਰ ਹੀ ਹੈ ਜੇ 1.5 ਸਾਲ ਹੋਇਆ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਿਹੜਾ ਸਰਪੰਚ ਹਰਜਿੰਦਰ ਸਿੰਘ ਸਾਹਿਬ ਦਾ ਸਰਪੰਚ ਹੈ ਰਿਹਾ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ ਦੇਖੋ ਜ਼ਬਰਦਸਤ ਇਹਨਾ ਜ਼ੋਰ ਦੇ ਨਾਲ ਇਹ ਝੂਠ ਹੈ ਹੁਣ ਇਹ ਇਹ ਸਰਪੰਚ ਨਹੀਂ ਹੈ ਇਹਨੂੰ ਔਗੜੇ ਪੋਟ ਦਾ ਤਨ ਦੇਖੋ ਜੀ ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ ਦਾਸ ਸੁਪੇਦਾਰ ਰਟਾਇਰ ਆ ਤੇ ਕਮੇਟੀ ਵੀ ਸਾਰੀ ਸੁਪੇਦਾਰਾਂ ਦੇ ਤਕਰੀਬਨ ਆਉਧੇ ਤੋਂ ਆਈ ਹੋਈ ਆ ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ ਇਹ ਮੇਰਾ ਚਾਚਾ ਹੀ ਲੱਗਦਾ ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ 1 ਲੱਖ ਰੁਪਏ ਦੀ ਮੰਗ ਜਿੱਤਰਾ ਪਹਿਲਾਂ ਕਰਦੇ ਸੀ ਇੱਕ ਇਹ ਚਾਰ ਪੰਜੇ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਹਾਦ-ਦਸ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਇਹ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਆਣ ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਆ ਇਹ ਜ਼ਬਰਦਸਤ ਕੀਰ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਅਸੀਂ ਦੀਵਸ ਚੱਲੰਦੇ ਆ ਸਾਰੀਆਂ ਸੰਗਤਾਂ ਬਰਾਗ ਮੈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ ਨਾਮ ਬਾਣੀ ਜਪਦੀਆਂ ਹਨ ਇਹਨੇ ਪਿਛਲੀ ਸਰਾਂ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸਕਰਾਂ ਦਾ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ ਦੂਸਰੀ ਸਕਰਾਂ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਅੱਜ ਫੇਰ ਇਹ ਲੈ ਕੇ ਆਪਣੇ 4-5 ਬੰਦੇ ਪਰਿਵਾਰ ਦੇ ਮੈਂਬਰਾਂ ਨੇ ਇਹਨਾਂ ਦੇ ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆਇਆ ਤੇ ਜੋਰ ਤੱਕ ਟੇਨ ਵਾਲਾ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ ਅਸੀਂ ਗੁਰੂ ਦੇ ਨਾਮੇ ਸੇਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ ਇਹ ਇਹਨਾਂ ਨੂੰ ਕਹੇ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ ਕੀ ਨਾਂ ਤੁਹਾਡਾ ਮੇਰਾ ਨਾਂ ਹੈ ਸਬੇਦਾਰ ਜਸਵੀਰ ਸਿੰਘ ਪਰ ਮੈਂ ਪਿੰਡ ਘੋਤਪੋਕਰ ਦਾ ਵਾਸੀ ਬਾਬਾ ਹਸਨਾ ਸਿੰਘ ਦੇ ਸਾਨ ਦਾ ਹਾਂ ਤੇ ਦੇਖੋ ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਤਕਾ ਲੱਗ ਰਿਹਾ ਹੈ ਅਸੀਂ ਕੀ ਜਾਲਮਾਂ ਦਾ ਟੱਕਰਾ ਕਰਨਾ ਅੱਜ ਸਾਡੇ ਹੀ ਜਾਲਮ ਹਨ ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਦੇ ਵਾਸੀ ਬਸ ਜ਼ਿਆਦਾ ਨਹੀਂ ਲੜਾਈ ਨਹੀਂ ਪਾਣੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਸੀ ਅਮਰਧਾਰੀ ਜੀ ਸੁਪਰ ਰਿਟਾਇਰਮੈਂਟ ਆਏ ਆ ਫੌਜ ਚੋਂ ਇਹ ਬਹੁਤ ਵਧੀਆ ਕਾਰਸ਼ੀਲਾ ਜੂ ਡੇਰ ਦਾ ਤੋਂ ਬਣਿਆ ਬੜਾ ਵਧੀਆ ਕਮਿਟਮੈਂਟ ਚੱਲ ਰਹੀ ਹੈ ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ ਗੁਰੂ ਘਰ ਦੇ ਵਿੱਚ ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ ਉਹਦੀ ਐਫਡੀਆ ਕਰਾ ਰਹੇ ਆ ਉਹਦੇ ਵਿੱਚ ਇਹਨਾਂ ਨੂੰ ਇਹ ਵੀ ਤਰਾਜੋ ਕਿ ਐਫਡੀਆ ਕਿਉਂ ਹੋ ਰਹੀਆਂ ਬੈਂਕ ਦੇ ਸਾ ਪੈਸੇ ਕਿਤੇ ਖਰਚਣ ਵਾਸਤੇ ਚਾਹੀਦੇ ਹੁੰਦੇ ਆ ਦੇਖੋ ਗੁਰੂ ਘਰ ਦੀ ਐਫਡੀਆ ਜੇ ਕਿਤੇ ਕੋਈ ਖਰਚਾ ਪੈਣਾ ਤੇ ਪ੍ਰਧਾਨ ਸਾਹਿਬ ਹਾਜ਼ਰ 24 ਘੰਟੇ ਰਹਿੰਦੇ ਜਿੱਦੋਂ ਮਰਜ਼ੀ ਕਰਵਾ ਸਕਦੇ ਨਾਲ ਕਿਹਾ ਕਿਉਂਕਿ ਪਹਿਲਾਂ ਤੂੰ 15-10 15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨਾ ਹਸਾਬ ਤੋਂ ਨਹੀਂ ਦਿੱਤਾ ਜੋ ਪ੍ਰਧਾਨ ਸਾਹਿਬ ਜੀ ਸਵੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਉਹ ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸਾ ਹਿਸਾਬ ਦੇ ਰੇ ਆ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਆ ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਜੀ ਪਤੇ ਜੀ ਮੈਂ ਸੁਭਦਰ ਸੁਖਵਿੰਦਰ ਸਿੰਘ ਪਿੰਨ ਗੋਤਪੋਕਰ ਦਾ ਨਿਵਾਸੀ ਹਾਂ ਜੀ ਮੈਂ ਕਰੀਬਨ ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜੈਂਟ ਕਮੇਟੀ ਹੈ ਜੋ ਸੁਭਦਰ ਜਸਵੀਰ ਸਿੰਘ ਪ੍ਰਧਾਨ ਆ ਜੀ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ ਸੱਚ ਬੋਲਦਾ ਸੱਚ ਬੋਲਣ ਦੀ ਸਜ਼ਾ ਲਾਂਦੇ ਪਏ ਨੇ ਜੀ ੱੱਕਾ ਕਰਦੇ ਪਏ ਨੇ ਜੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਆ ਚਲੋ ਚਲੋ ਮਾਈਕ ਸਵਾਲ ਪੁੱਛਾ ਸਾਰਿਆਂ ਨੂੰ ਮੈਂ ਵੀ ਸੇਖਾਂ ਬੁਰੋਦਾ ਸ਼ਹੀਦੀਪੁਰ ਚੱਲਦਾ ਪਿਆ ਜੋ ਗੁਰੂ ਦੀ ਗਰੰਤ ਸਾਹਿਬ ਤੇ ਲਾਗੇ ਹੋਇਆ ਵਾਕੀ ਦੇਖਿਆ ਕੈਮਰੇ ਚ ਕਹਿਦਾ ਕਿ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ ਬਿਲਕੁਲ ਸਹੀ ਐ ਮਰਿਆਦਾ ਨੂੰ ਕੈਮਰਾ ਰੱਖਦੇ ਹੋਏ ਸੰਗਤ ਜੀ ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਨਿਕਾ ਸਿੰਘਾਂ ਦੀ ਸ਼ਹੀਦਤ ਲੋਕੀਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਨਹੀਂ ਸਰ ਬੰਦਗੀ ਕਰ ਰਹੇ ਹਨ ਲੇਕਿਨ ਜਿਹੜਾ ਇਹ ਸਾਹਿਬ ਦੀ ਮਹਾਰਤ ਕੀ ਜੋ ਹੋਇਆ ਮੈਨੂੰ ਦੇਖੋ ਆ ਮੈਂ ਬਤਲ ਕਰਾਂ ਹਾਂ ਇਹ ਬੜਾ ਹੋਇਆ ਕੀ ਸਹੀ ਹੋਇਆ ਇਹ ਬੜਾ ਅਪਰਾਧ ਹੋ ਰਿਹਾ ਜੀ ਹੁਣ ਦੇਖੋ ਗੁਰੂ ਘਰ ਦੇ ਵਿੱਚ ਸਿੰਘਾਂ ਨੂੰ ਧੱਕੇ ਮਾਰੇ ਜਾ ਰਹੇ ਹਨ ਤਿੰਨ ਮਹੀਨੇ ਤੋਂ ਹੋ ਰਿਹਾ ਜੀ ਇਹ ਵੀ ਗਲਤੋ ਉਹ ਵੀ ਗਲਤ ਆ ਮੈਂ ਦੋਵਾਂ ਨੂੰ ਗਲਤ ਕਮਾਗਾ ਗੁਰਦੁਆਰਾ ਦੇ ਵਿੱਚ ਗੁਰਦੁਆਰਾਂ ਦੇ ਜਿਨੀਚਕ ਪੰਚਾਇਤ ਦਖਨ ਦਾਜੀ ਜਾਏਗੀ ਉੱਚ ਇਹੇ ਕੰਮ ਹੋਣਾ ਰਾਜਨੀਤੀ ਰਾਜ ਤਾਂ ਕੰਮ ਹੀ ਕੋਈ ਨਹੀਂ ਇੱਥੇ ਉਹਨਾਂ ਦਾ ਪੱਖ ਲੈ ਜਾਣਾ ਜੀ ਅਸੀਂ ਪਲਵਿੰਦਰ ਸਿੰਘ ਜੀ ਸਾਡਾ ਤਿੱਬੜ ਸਰ ਗੁਰਦੁਆਰੇ ਦੇ ਵਿੱਚ ਗੁਰਦੁਆਰ ਸਾਹਿਬ ਨੂੰ ਕੰਪਲੇਨਟ ਆਈ ਤੇ ਬਾਹਰੋਂ ਬੰਦੇ ਆਏ ਆ ਹਾਂ ਤੇ ਇੱਥੇ ਪਹੁੰਚੋ ਇੱਥੇ ਪੁੰਹਦੇ ਕੋਈ ਬਾਹਰੋਂ ਬੰਦਾ ਕੋਈ ਦੱਬਾ ਇੱਥੇ ਸਰ ਪ੍ਰਧਾਨ ਜੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਅੰਦਰ ਹਾਂਜੀ ਦੁੱਖ ਹੋਇਆ ਕਿੱਦਾਂ ਦੇਖਦੇ ਹੋ ਚਲੋ ਸਾਡਾ ਦੁੱਧ ਪਹਿਲਾਂ ਹੋਇਆ ਸੀ ਤੇ ਨਹੀਂ ਅਸੀਂ ਮੌਕੇ ਤੇ ਹੁਣ ਆਏ ਆ ਹੁਣ ਤੇ ਸਾਡੀ ਸੰਗਤ ਜਾ ਚੁੱਕੀ ਹੈ ਇੱਥੇ ਥੋੜੇ ਬੰਦੇ ਹੈਗੇ ਆ ਬਾਅਦ ਤੁਹਾਡੇ ਨਾਲ ਹਾਂਜੀ ਕਰੋਗੇ ਜੀ ਹੁਣ ਅੱਗੇ ਜੋ ਵੀ ਹੋਈ ਹੈ ਹਾਂਜੀ ਹਾਂਜੀ ਜੋ ਕੰਪਲੇਨ ਕਰਨਾ ਆਪਣਾ ਜੋ ਵੀ ਬੰਦੀਗਰਾ ਕਰ ਵੀ ਕਰਾਂਗੇ ਠੀਕ ਹੈ ਜੀ